ਕਿ ਕਿਸੇ ਦੀ ਚਾਚੀ, ਤਾਈ, ਭਾਬੀ, ਭੂਆ, ਫੁੱਫੜ, ਭਰਜਾਈ, ਭਰਾ, ਪਿਓ, ਮਾਸੜ, ਚਾਚਾ, ਤਾਇਆ, ਜਿਹੜਾ ਵੀ ਮੈਨੂੰ ਪਤਾ ਲੱਗ ਚੁੱਕਾ ਹੈਗਾ ਕਿ ਕਿਹੜਾ ਕਿਹੜੀਆਂ ਕਰਤੂਤਾਂ ਕਰਦਾ ਤੇ ਮੈਂ ਬਖਸ਼ਣਾ ਨਹੀਂ ਹੈਗਾ। ਸੀਐਮ ਸਾਹਿਬ ਨੇ ਤੇ ਸਾਡੇ ਜਾਣਕਾਰ ਦੱਸਦੇ ਇੱਥੋਂ ਤੱਕ ਕਹਿ ਦਿੱਤਾ ਹੈਗਾ ਕਿ ਮੈਂ ਤੇ ਆਪਣੇ ਪਰਿਵਾਰਕ ਮੈਂਬਰ ਵੀ ਕਈ ਕਹਿ ਦਿੱਤਾ ਹੈਗਾ ਕਿ ਤੁਸੀਂ ਸਿਰਫ ਤੇ ਸਿਰਫ ਘਰ ਬੈਠੋ। ਕੱਲ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜੀ ਬੀਤੀ ਰਾਤ ਕੈਬਨਿਟ ਮੀਟਿੰਗ ਇੰਨੇ ਜ਼ਿਆਦਾ ਖਿਝੇ ਨੇ ਹੱਦੋਂ ਵੱਧ, ਸ਼ਾਇਦ ਇਸ ਤੋਂ ਪਹਿਲਾਂ ਮੰਤਰੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੁੱਸਾ ਨਹੀਂ ਦੇਖਿਆ ਹੋਊਗਾ। ਇੱਥੋਂ ਤੱਕ ਉਹਨਾਂ ਨੇ ਕਹਿ ਦਿੱਤਾ ਹੈਗਾ ਕਿ ਮੈਂ ਕਿਸੇ ਨੂੰ ਬਖਸ਼ਣਾ ਨਹੀਂ ਆ, ਇਹ ਨਾ ਹੋਵੇ ਕਿ ਮੈਂ ਜਲਦ ਤਿੰਨ ਜਿਮਨੀ ਚੋਣਾਂ ਕਰਵਾ ਦਾਂ। ਮਤਲਬ ਮੰਤਰੀਆਂ ਤੇ ਇਸ਼ਾਰਾ ਕਿ ਪਤਾ ਨਹੀਂ ਕਿਹੜੇ ਮੰਤਰੀ ਨੇ ਟੰਗ ਦੇਣਾ ਮੁੱਖ ਮੰਤਰੀ ਭਗਵੰਤ ਮਾਨ ਨੇ। ਸਿੱਧੀ ਗੱਲ, ਬਾਈ ਇਲੈਕਸ਼ਨ ਹੋਣੀ ਆ।
ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸਾਥੀ ਕੈਬਨਿਟ ਮੰਤਰੀਆਂ ਦੀ ਕਲਾਸ ਲਾ ਦਿੱਤੀ ਹੈ।
ਕਈਆਂ ਦੇ ਭਰਾ ਲੱਗੇ ਹੋਏ ਨੇ, ਕਈਆਂ ਦੇ ਪਿਓ ਉਦਘਾਟਨ ਕਰੀ ਜਾ ਰਹੇ ਨੇ, ਕਈਆਂ ਦੇ ਭਰਾ ਥਾਣੇਦਾਰਾਂ ਕੋਲ ਵੱਡੇ ਵੱਡੇ ਗਿਫਟ ਲਈ ਜਾ ਰਹੇ ਨੇ। ਵਿਕਰਮ ਸਿੰਘ ਮਜੀਠੀਆ ਹੋਣਾ ਨੇ ਤੇ ਉਸ ਤੋਂ ਬਾਅਦ ਅੱਜ ਸੁਨੀਲ ਜਾਖੜ ਸਾਹਿਬ ਨੇ ਗਵਰਨਰ ਨੂੰ ਚਿੱਠੀ ਲਿਖੀ ਆ। ਉਹ ਮੰਤਰੀ ਨੇ ਬੜੀ ਬਟਰਿੰਗ ਲਾਉਣ ਦੀ ਕੋਸ਼ਿਸ਼ ਕੀਤੀ ਆ ਮੁੱਖ ਮੰਤਰੀ ਦੀ, ਬੜੀ ਚਮਚਾਗਿਰੀ ਭੂਮਿਕਾ ਜੀ ਨਹੀਂ ਬਣਦੇ ਕਿ ਤੁਸੀਂ ਕਮਾਲ ਕਰੀ ਜਾਂਦੇ ਜੀ, ਬਾਦਸ਼ਾਹ ਨਜ਼ਾਰਾ ਆ ਗਿਆ, ਆਪਾਂ ਇਹ ਕਰ ਦਾਂਗੇ ਉਹ ਕਰ ਦਿੰਦੇ। ਤੇ ਮੁੱਖ ਮੰਤਰੀ ਨੂੰ ਚੜ ਗਿਆ ਗੁੱਸਾ, ਕਹਿੰਦਾ ਮੈਨੂੰ ਪਤਾ ਕੀ ਕੁਝ ਕੀਤਾ ਤੇ ਕੀ ਕੁਝ ਕਰ ਰਿਹਾ ਤੇ ਟਕਿਆ ਰਿਹਾ। ਤੇ ਫਿਰ ਉਹ ਮੰਤਰੀ ਐ ਬੈਠ ਗਿਆ ਜਿਵੇਂ ਕਿ ਕਹਿੰਦਾ ਨਾ ਆਲਣੇ ਦੇ ਵਿੱਚ ਕੁੱਕੜੀ ਵੜ ਜਾਂਦੀ ਹੈਗੀ। ਹੋਰ ਇੱਕ ਮੰਤਰੀ ਬੋਲਿਆ, ਉਹ ਵੀ ਆਪਣੇ ਆਪ ਸਲਾਹ ਜੀ ਸਾਡੇ ਮਹਿਕਮੇ ਦੇ ਨਾ ਕਮਿਸ਼ਨ ਖਾਲੀ ਪਿਆ, ਮੈਂਬਰ ਚਾਹੀਦੇ ਹੈਗੇ ਨੇ। ਕਹਿੰਦੇ ਮੈਂਬਰ ਕੋਈ ਨਹੀਂ ਭਰ ਦਾਂਗੇ, ਪਰ ਕੰਮ ਤੇ ਕਰੋ ਨਾ, ਕੰਮ ਤੇ ਤੁਹਾਡੀ ਜ਼ੀਰੋ ਹੈਗੇ ਆ। ਇੱਕ ਹੋਰ ਮੰਤਰੀ ਦੀ ਮਾੜੀ ਕਿਸਮਤ ਸੀ, ਮਹਿਕਮਾ ਵੱਡਾ, ਸਵਾ ਲੱਖ ਟੀਚਰ ਨੇ। ਹੁਣ ਸਵਾਲ ਹੈ ਕਿ ਵੱਡਾ ਦਾਅਵਾ ਕੀਤਾ ਸਕੂਲ ਆਫ ਐਮੀਨੈਂਸ, ਉਹਦੇ ਤੇ ਵੀ ਰੌਲਾ ਪੈ ਗਿਆ ਵੀ ਹਾਲੇ ਤੱਕ ਕੀਤਾ ਕੀ ਆ, ਪਰਫਾਰਮੈਂਸ ਦਿਖਾਈ ਨਹੀਂ ਦੇ ਰਹੀ। ਇੱਕ ਅਸੀਂ ਉਦਘਾਟਨ ਕੀਤਾ ਸਕੂਲ ਆਫ ਐਮੀਨੈਂਸ, ਉਹ ਕੁੰਵਰ ਵਿਜੇ ਪ੍ਰਤਾਪ ਨੇ ਹਵਾ ਕੱਢ ਦਿੱਤੀ ਅੰਮ੍ਰਿਤਸਰ ਦੇ ਵਿੱਚ। ਇਹ ਕੋਈ ਕੰਮ ਆ ਮੰਤਰੀਆਂ ਦੇ? ਫੋਟੋਆਂ ਖਿਚਾਉਣੀਆਂ, ਵੀਡੀਓ ਬਣਾਉਣੀਆਂ, ਰੀਲਾਂ ਬਣਾਉਣੀਆਂ, ਇਹ ਕੋਈ ਕੰਮ ਹੈ? ਇਹ ਤਾਂ ਰੀਲਾਂ ਬਣਾਉਣੀਆਂ, ਫੋਟੋਆਂ ਖਿਚਾਉਣੀਆਂ ਸਿੰਗਰਾਂ ਦੇ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਧੂਕਾ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸਾਥੀ ਕੈਬਨਿਟ ਮੰਤਰੀਆਂ ਦੀ ਕਲਾਸ ਲਾ ਦਿੱਤੀ ਹੈ। ਕਿਸ ਨੂੰ ਕੀ ਕਹਿ ਦਿੱਤਾ ਹੈ ਤੇ ਕੈਬਨਿਟ ਮੀਟਿੰਗ ਦੇ ਵਿੱਚ ਤਾਂ ਫੈਸਲੇ ਹੋਏ ਹੀ ਹੋਏ, ਨਾਲ ਹੀ ਤਾੜਨਾ ਕੀਤੀ ਹੈ ਕਿ ਆਪਣੇ ਨਜ਼ਦੀਕੀ ਭੈਣ ਭਰਾ, ਰਿਸ਼ਤੇਦਾਰ, ਮਾਂ ਪਿਓ ਜਿਹੜੇ ਜਿਹੜੇ ਥੋੜੀ ਜਿਹੀ ਵੀ ਗੜਬੜੀ ਕਰਦੇ ਆ ਤੇ ਖਮਿਆਜੇ ਭੁਗਤਣੇ ਪੈ ਸਕਦੇ ਆ। ਮੁੱਖ ਮੰਤਰੀ ਨੇ ਤਾੜਨਾ ਕਿਉਂ ਕਰਨੀ ਪਈ? ਇਹ ਮੁੱਖ ਮੰਤਰੀ ਨੇ ਜਿਹੜੀ ਤਾੜਨਾ ਕੀਤੀ, ਇਸ ਦਾ ਮਤਲਬ ਕੀ ਹੈ, ਮਕਸਦ ਕੀ ਹੈ, ਇਸ ਦੇ ਉੱਤੇ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਕਿ ਜਦੋਂ ਭਾਜਪਾ ਪਾਰਟੀ ਹੋਵੇ, ਕਾਂਗਰਸ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਸਾਰੇ ਹੀ ਘੇਰਨਾ ਸ਼ੁਰੂ ਕਰ ਚੁੱਕੇ ਨੇ ਕਿ ਮੰਤਰੀ ਕਿਸ ਕਿਸ ਤਰ੍ਹਾਂ ਦੇ ਚੰਨ ਚਾੜ੍ਹ ਚੁੱਕੇ ਨੇ, ਰਾਜਪਾਲ ਨੂੰ ਚਿੱਠੀਆਂ ਤੱਕ ਲਿਖੀਆਂ ਜਾ ਰਹੀਆਂ ਨੇ। ਇਸ ਮਸਲੇ ਦੇ ਉੱਤੇ ਤਾਂ ਗੱਲ ਹੋਵੇਗੀ। ਨਾਲ ਗੱਲ ਕਰਾਂਗੇ ਭਾਨਾ ਸਿੱਧੂ। ਬੇਸ਼ੱਕ lakha sidhana ਨੇ ਇੱਕ ਵੀਡੀਓ ਜਾਰੀ ਕਰਕੇ ਲਾਈਵ ਹੋ ਕੇ ਕਹਿ ਦਿੱਤਾ ਕਿ ਜ਼ਮਾਨਤ ਮਿਲ ਗਈ ਹੈ, ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਉਨੱਤੀ ਨੂੰ ਵੱਡਾ ਇਕੱਠ ਵੀ ਕਰਕੇ ਦਿਖਾਵਾਂਗੇ, ਦੱਸਾਂਗੇ ਕਿ ਕਿਵੇਂ ਫਿਰ ਧੱਕੇ ਦਾ ਜਵਾਬ ਮਿਲਦਾ ਹੈ। ਤਾਂ ਉਹਨਾਂ ਨੇ ਜਿਹੜਾ ਐਲਾਨ ਕੀਤਾ ਤੇ ਭਾਨਾ ਸਿੱਧੂ ਤੇ ਚੱਲ ਰਿਹਾ ਜਿਹੜਾ ਕੇਸ ਜਾਂ ਉਸ ਦੇ ਆਲੇ ਦੁਆਲੇ ਘੁੰਮ ਰਹੀ ਸਿਆਸਤ, ਇਸ ਦੇ ਕਾਰਨ ਕੀ ਨੇ ਤੇ ਇਸ ਦੇ ਪ੍ਰਭਾਵ ਕੀ ਪੈ ਰਹੇ ਨੇ, ਲੋਕ ਕਿਵੇਂ ਲੈ ਰਹੇ ਇਸ ਨੂੰ, ਇਸ ਦੀ ਵੀ ਚਰਚਾ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਗੱਲ ਕਰੀਏ ਜੀ, ਸਰਕਾਰ ਦੇ ਉੱਤੇ ਹਰੇਕ ਦੀ ਨਜ਼ਰ ਹੁੰਦੀ ਹੈ, ਵਿਰੋਧੀ ਪਾਰਟੀਆਂ ਤਾਂ ਨਜ਼ਰ ਰੱਖਦੀਆਂ ਹੀ ਰੱਖਦੀਆਂ ਕਿ ਸਾਨੂੰ ਮੌਕਾ ਮਿਲੇ ਤੇ ਅਸੀਂ ਕੋਈ ਨਾ ਕੋਈ ਭੰਡੀ ਪ੍ਰਚਾਰ ਕਰੀਏ, ਪਰ ਲੋਕਾਂ ਦੀਆਂ ਉਮੀਦਾਂ ਵੀ ਬਣੀਆਂ ਰਹਿੰਦੀਆਂ ਕਿ ਸਾਡੀ ਜਿਹੜੀ ਚੁਣੇ ਹੋਏ ਨੁਮਾਇੰਦੇ ਆ ਸਾਡੇ ਖਾਤਰ ਕੀ ਕਰ ਰਹੇ ਆ। ਤਾਂ ਮੁੱਖ ਮੰਤਰੀ ਨੇ ਜਿਹੜੀ ਆਪਣੇ ਸਾਥੀ ਕੈਬਨਿਟ ਮੰਤਰੀ ਦੀ ਤਾੜਨਾ ਕੀਤੀ ਹੈ, ਇੱਕ ਤਾਂ ਅੱਜ ਖੋਲ ਦਿਓ ਸਾਰੇ ਪੱਤੇ ਕਿ ਕਿਸ ਕਿਸ ਦੀ ਤਾੜਨਾ ਹੋਈ ਤੇ ਕਿਉਂ ਹੋਈ ਹੈ।
ਸੰਦੀਪ, ਇਹਨੂੰ ਤਾੜਨਾ ਨਹੀਂ ਕਹਿ ਸਕਦੇ, ਇਹ ਕੱਲ ਲਾਪਤ ਕੀਤੀ ਗਈ ਆ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਸ ਹਿਸਾਬ ਦੇ ਨਾਲ ਕੰਮ ਕਰ ਰਹੇ ਨੇ ਕਿ ਮੈਂ ਪੰਜਾਬ ਨੂੰ ਰੰਗਲਾ ਬਣਾਉਣਾ, ਉਸ ਰੰਗਲੇ ਪੰਜਾਬ ਦੇ ਵਿੱਚ ਬਾਕੀ ਮੰਤਰੀਆਂ ਦਾ ਜਿਹੜਾ ਯੋਗਦਾਨ ਆ ਉਹ ਜ਼ੀਰੋ ਆ, ਕਾਫੀ ਆ। ਪਰੇਸ਼ਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਕਿ ਮੇਰੇ ਜਿਹੜੇ ਸਾਥੀ ਨੇ, ਕਿਉਂਕਿ ਇੱਕ ਬੰਦੇ ਦਾ ਜ਼ੋਰ ਨਹੀਂ ਕਰ ਲੱਗਦਾ, ਸਾਰੇ ਜ਼ੋਰ ਲਾਉਣ ਤੇ ਫਿਰ ਗੱਲ ਬਣਦੀ ਹੈਗੀ, ਫਿਰ ਰੰਗਲਾ ਪੰਜਾਬ ਬਣਾਉਣਾ। ਪਰ ਮਹਿਕਮੇ ਜਿਹੜੇ ਮੰਤਰੀਆਂ ਨੂੰ ਦਿੱਤੇ ਉਹਨਾਂ ਦੀ ਜਿਹੜੀ ਪਰਫਾਰਮੈਂਸ ਆ ਜ਼ੀਰੋ। ਔਰ ਜਿਸ ਹਿਸਾਬ ਦੇ ਨਾਲ ਜਿਹੜੇ ਸਾਡੇ ਜਾਣਕਾਰ ਦੱਸਦੇ ਨੇ ਕਿ ਕੱਲ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜੀ ਬੀਤੀ ਰਾਤ ਕੈਬਨਿਟ ਮੀਟਿੰਗ ਉਹ ਇੰਨੇ ਜ਼ਿਆਦਾ ਖਿਝੇ ਨੇ ਹੱਦੋਂ ਵੱਧ, ਸ਼ਾਇਦ ਇਸ ਤੋਂ ਪਹਿਲਾਂ ਮੰਤਰੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੁੱਸਾ ਨਹੀਂ ਦੇਖਿਆ ਹੋਊਗਾ, ਉਹਨਾਂ ਦੀ ਝਾੜ ਝੰਬ ਨਹੀਂ ਕੀਤੀ ਹੋਊਗੀ। ਇੱਥੋਂ ਤੱਕ ਉਹਨਾਂ ਨੇ ਕਹਿ ਦਿੱਤਾ ਹੈਗਾ ਕਿ ਮੈਂ ਕਿਸੇ ਨੂੰ ਬਖਸ਼ਣਾ ਨਹੀਂ ਆ, ਤੇ ਇਹ ਆਪਣੇ ਦਿਮਾਗ ਚੋਂ ਦਿਲ ਚੋਂ ਭਰਮ ਭੁਲੇਖੇ ਕੱਢ ਦੋ, ਇਹ ਨਾ ਹੋਵੇ ਕਿ ਮੈਂ ਜਲਦ ਕਿਤੇ ਤਿੰਨ ਤਿੰਨ ਜਿਮਨੀ ਚੋਣਾਂ ਕਰਵਾ ਦਾਂ। ਮਤਲਬ ਮੰਤਰੀਆਂ ਤੇ ਇਸ਼ਾਰਾ ਕਿ ਪਤਾ ਨਹੀਂ ਕਿਹੜੇ ਮੰਤਰੀ ਨੇ ਟੰਗ ਦੇਣਾ ਮੁੱਖ ਮੰਤਰੀ ਭਗਵੰਤ ਮਾਨ ਨੇ, ਤੇ ਫਿਰ ਉਹ ਸਿੱਧੀ ਗੱਲ ਬਾਈ ਇਲੈਕਸ਼ਨ ਹੋਣੀ ਆ। ਹੁਣ ਮੰਤਰੀ ਆ ਠੰਡ ਦੇ ਵਿੱਚ ਠਰੇ ਠਰੇ ਤੇ ਡਰੇ ਡਰੇ, ਸਵਾਲ ਹੈ ਕਿ ਰਜਾਈਆਂ ਚੋਂ ਬਾਹਰ ਨਹੀਂ ਨਿਕਲ ਰਹੇ ਸੀ, ਤੇ ਮੁੱਖ ਮੰਤਰੀ ਦਾ ਲੱਗਾ ਹੋਇਆ ਅੱਡੀ ਚੋਟੀ ਦਾ ਜ਼ੋਰ ਕਿ ਮੈਂ ਟਿਕ ਕੇ ਨਹੀਂ ਬੈਠ ਰਿਹਾ ਤੇ ਤੁਸੀਂ ਬੈਠੇ ਹੋ। ਔਰ ਸਭ ਤੋਂ ਵੱਡੀ ਗੱਲ ਇਹ ਜਿਹੜਾ ਮਸਲਾ ਆ ਗਿਆ, ਉਹਨਾਂ ਨੇ ਕਹਿ ਦਿੱਤਾ ਕਿ ਕਿਸੇ ਦੀ ਚਾਚੀ, ਤਾਈ, ਭਾਬੀ, ਭੂਆ, ਫੁੱਫੜ, ਭਰਜਾਈ, ਭਰਾ, ਪਿਓ, ਮਾਸੜ, ਚਾਚਾ, ਤਾਇਆ, ਜਿਹੜਾ ਵੀ ਮੈਨੂੰ ਪਤਾ ਲੱਗ ਚੁੱਕਾ ਹੈਗਾ ਕਿ ਕਿਹੜਾ ਕਿਹੜੀਆਂ ਕਰਤੂਤਾਂ ਕਰਦਾ ਤੇ ਮੈਂ ਬਖਸ਼ਣਾ ਨਹੀਂ ਹੈਗਾ। ਸੀਐਮ ਸਾਹਿਬ ਨੇ ਤੇ ਸਾਡੇ ਜਾਣਕਾਰ ਦੱਸਦੇ ਇੱਥੋਂ ਤੱਕ ਕਹਿ ਦਿੱਤਾ ਹੈਗਾ ਕਿ ਮੈਂ ਤੇ ਆਪਣੇ ਪਰਿਵਾਰਕ ਮੈਂਬਰ ਵੀ ਕਈ ਕਹਿ ਦਿੱਤਾ ਹੈਗਾ ਕਿ ਤੁਸੀਂ ਸਿਰਫ ਤੇ ਸਿਰਫ ਘਰ ਬੈਠੋ, ਤੁਹਾਡਾ ਜੇ ਮੁੰਡਾ ਜਾਂ ਭਰਾ ਮੁੱਖ ਮੰਤਰੀ ਹੈਗਾ ਤੇ ਮਾਣ ਵਾਲੀ ਗੱਲ ਆ, ਤੇ ਉਧਰ ਤੇ ਐਕਟੀਵਿਟੀ ਬੰਦ ਹੋ ਗਈ ਆ, ਤੇ ਤੁਹਾਡੇ ਟੱਬਰਾਂ ਦੀਆਂ ਐਕਟੀਵਿਟੀ ਜਿਹੜੀਆਂ ਆ ਰਹੀਆਂ ਨੇ ਸੁਣਨ ਦੇ ਵਿੱਚ ਉਹ ਮੇਰੇ ਕੋਲ ਬਰਦਾਸ਼ਤ ਨਹੀਂ ਹੋ ਰਹੀ ਹੈਗੀਆਂ। ਤੇ ਇੱਕ ਵਾਰ ਵਾਰਨਿੰਗ ਉਹਨਾਂ ਨੇ ਦਿੱਤੀ ਹੈਗੀ ਆ ਕਿ ਇਸ ਤੋਂ ਬਾਅਦ ਮੇਰੇ ਤੋਂ ਨਹੀਂ ਕੋਈ ਬੁਰਾ ਭਲਾ ਹੋ ਸਕਦਾ। ਹੁਣ
ਕਦੇ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਕਰਕੇ ਤਾਂ ਨਹੀਂ ਗੁੱਸਾ ਆ ਗਿਆ, ਕਿਉਂਕਿ ਤਾਜ਼ਾ ਤਾਜ਼ਾ ਜਿਹੜਾ ਮਸਲਾ ਵੀ ਉੱਠਿਆ ਹੋਇਆ ਸੀ, ਕੈਬਨਿਟ ਮੰਤਰੀਆਂ ਦੇ ਜਿਹੜੇ ਕਾਰਨਾਮੇ ਆ ਗਵਰਨਰ ਹਾਊਸ ਤੱਕ ਪੁੱਜ ਰਹੇ ਆ, ਵਿਰੋਧੀ ਚਾਹੇ ਲੈ ਕੇ ਜਾ ਰਹੇ ਆ।
ਕਹਿੰਦੇ ਇਸ ਮੰਤਰੀ ਨੇ ਵੀ ਜਿਹੜੀ ਬਿਕਰਮ ਸਿੰਘ ਮਜੀਠੀਆ ਹੋਣਾ ਨੇ ਤੇ ਉਸ ਤੋਂ ਬਾਅਦ ਅੱਜ ਸੁਨੀਲ ਜਾਖੜ ਸਾਹਿਬ ਨੇ ਗਵਰਨਰ ਨੂੰ ਚਿੱਠੀ ਲਿਖੀ ਆ, ਉਹ ਮੰਤਰੀ ਨੇ ਬੜੀ ਬਟਰਿੰਗ ਲਾਉਣ ਦੀ ਕੋਸ਼ਿਸ਼ ਕੀਤੀ ਆ ਮੁੱਖ ਮੰਤਰੀ ਦੀ, ਬੜੀ ਚਮਚਾਗਿਰੀ ਭੂਮਿਕਾ ਜੀ ਨਹੀਂ ਬਣਦੇ ਕਿ ਤੁਸੀਂ ਕਮਾਲ ਕਰੀ ਜਾਂਦੇ ਜੀ, ਬਾਦਸ਼ਾਹ ਨਜ਼ਾਰਾ ਆ ਗਿਆ, ਆਪਾਂ ਇਹ ਕਰ ਦਾਂਗੇ ਉਹ ਕਰ ਦਾਂਗੇ, ਤੇ ਮੁੱਖ ਮੰਤਰੀ ਨੂੰ ਚੜ ਗਿਆ ਗੁੱਸਾ।
ਕਹਿੰਦਾ ਮੈਨੂੰ ਪਤਾ ਕੀ ਕੁਝ ਕੀਤਾ ਤੇ ਕੀ ਕੁਝ ਕਰ ਰਿਹਾ ਤੇ ਟਕਾ ਰਿਹਾ ਟਕਿਆ ਰਿਹਾ। ਤੇ ਫਿਰ ਉਹ ਮੰਤਰੀ ਐ ਬੈਠ ਗਿਆ, ਜਿਵੇਂ ਕਿ ਕਹਿੰਦੇ ਨੇ ਆਲਣੇ ਦੇ ਵਿੱਚ ਕੁੱਕੜੀ ਵੜ ਜਾਂਦੀ ਹੈਗੀ, ਉਦਾਂ ਚੁੱਪ ਕਰਕੇ ਬੈਠ ਗਏ, ਦੜ ਵੱਟ ਗਏ। ਇਹ ਹੋਰ ਇੱਕ ਮੰਤਰੀ ਬੋਲਿਆ, ਉਹ ਵੀ ਆਪਣੇ ਆਪ ਸਲਾਹ ਜੀ ਸਾਡੇ ਮਹਿਕਮੇ ਦੇ ਨਾ ਕਮਿਸ਼ਨ ਖਾਲੀ ਪਿਆ, ਮੈਂਬਰ ਚਾਹੀਦੇ ਹੈਗੇ ਨੇ। ਕਹਿੰਦੇ ਮੈਂਬਰ ਕੋਈ ਨਹੀਂ ਭਰ ਦਾਂਗੇ, ਪਰ ਕੰਮ ਤੇ ਕਰੋ ਨਾ, ਕੰਮ ਤੇ ਤੁਹਾਡੀ ਜ਼ੀਰੋ ਆ ਗਿਆ। ਮੈਨੂੰ ਪਤਾ ਮੇਰੇ ਕੋਲ ਫਾਈਲ ਪਹੁੰਚੀ, ਮੈਂ ਪ੍ਰਵਾਨਗੀ ਦੇਣੀ ਆ, ਤੁਸੀਂ ਉਹਨਾਂ ਦੀ ਚਿੰਤਾ ਨਾ ਕਰੋ। ਜਿਹੜੀ ਤੁਹਾਨੂੰ ਮਹਿਕਮੇ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਹੈਗੀ ਆ ਉਹ ਤੇ ਨਿਭਾਓ। ਤੁਸੀਂ ਫਲਾਨਾ ਕਮਿਸ਼ਨ ਆ, S C commission, B C commission, information commission, ਉਹ ਕਮਿਸ਼ਨ, ਢਮਾਣਾ ਕਮਿਸ਼ਨ ਕੀ ਇਹ, ਉਹਨਾਂ ਦੀ ਚਿੰਤਾ ਨਾ ਕਰੋ। ਇਸ ਕਰਕੇ ਉਹ ਮੰਤਰੀ ਵੀ ਚੁੱਪ ਕਰਕੇ ਬੈਠ ਗਿਆ। ਇੱਕ ਹੋਰ ਮੰਤਰੀ ਦੀ ਮਾੜੀ ਕਿਸਮਤ ਸੀ, ਮਹਿਕਮਾ ਵੱਡਾ, ਸਵਾ ਲੱਖ ਟੀਚਰ ਨੇ। ਹੁਣ ਸਵਾਲ ਹੈ ਕਿ ਵੱਡਾ ਦਾਅਵਾ ਕੀਤਾ ਸਕੂਲ ਆਫ ਐਮੀਨੈਂਸ, ਉਹਦੇ ਤੇ ਵੀ ਰੌਲਾ ਪੈ ਗਿਆ ਵੀ ਹਾਲੇ ਤੱਕ ਕੀਤਾ ਕੀ ਆ, ਪਰਫਾਰਮੈਂਸ ਦਿਖਾਈ ਨਹੀਂ ਦੇ ਰਹੀ। ਇੱਕ ਅਸੀਂ ਉਦਘਾਟਨ ਕੀਤਾ ਸਕੂਲ ਆਫ ਐਮੀਨੈਂਸ, ਉਹ ਕੁੰਵਰ ਵਿਜੇ ਪ੍ਰਤਾਪ ਨੇ ਹਵਾ ਕੱਢ ਦਿੱਤੀ ਅੰਮ੍ਰਿਤਸਰ ਦੇ ਵਿੱਚ। ਉਹ ਸਵਾਲ ਹੈ ਕਿ ਮੰਤਰੀ ਸਾਰਿਆਂ ਦੀ, ਮਤਲਬ ਇੱਕ ਨਹੀਂ ਇਹ ਤਿੰਨ ਚਾਰ ਤੇ ਆਪਾਂ ਐਗਜ਼ਾਮਪਲਾਂ ਦੱਸਤੀਆਂ, ਸਾਰਿਆਂ ਦੀ ਕਲਾਸ ਇੰਨੀ ਜ਼ਿਆਦਾ ਲਈ ਕਿ ਜਿਵੇਂ ਸਾਹਮਣੇ ਇੱਕ ਪ੍ਰਿੰਸੀਪਲ ਬੈਠਾ ਹੋਵੇ, ਥੱਲੇ ਜਾਂ ਹੈੱਡਮਾਸਟਰ ਤੇ ਮਾਸਟਰ ਬੈਠੇ ਹੋਣ ਜਾਂ ਨਿਆਣੇ ਬੈਠੇ ਹੋਣ, ਕਿਉਂਕਿ ਕੰਮ ਨਹੀਂ ਹੋ ਰਿਹਾ। ਕੰਮ ਇਹ ਹੈ ਕਿ ਮੰਤਰੀ ਕਰ ਕੀ ਰਹੇ ਹੈਗੇ ਨੇ। ਜੇ ਕੋਈ ਅਵਾਰਡ ਮਿਲਦਾ ਕਿਸੇ ਨੂੰ ਖੇਡਾਂ ਦੇ ਵਿੱਚ, ਫੋਟੋ ਖਿਚਾਤੀ, ਘਰ ਜਾ ਕੇ ਤਸਵੀਰ ਖਿਚਾਤੀ, ਚਾਹ ਦਾ ਕੱਪ ਵੀ ਹੈ, ਉਹ ਪਰਫਾਰਮੈਂਸ ਤੁਹਾਡਾ। ਕਿਸੇ ਨੇ ਇੱਕ ਵੀਡੀਓ ਬਣਾਤੀ ਹੈਗੀ ਆ, ਉਹ ਸੀ ਮੰਤਰੀ ਸਾਹਿਬ ਗੱਡੀ ਕਿੱਥੇ ਲਾਵਾਂ, ਉਹ ਯਾਰ ਇੱਥੇ ਲਾ ਦੇ। ਇਹ ਕੋਈ ਕੰਮ ਹੈ ਮੰਤਰੀਆਂ ਦੇ? ਫੋਟੋਆਂ ਖਿਚਾਉਣੀਆਂ, ਵੀਡੀਓ ਬਣਾਉਣੀਆਂ, ਰੀਲਾਂ ਬਣਾਉਣੀਆਂ, ਇਹ ਕੋਈ ਕੰਮ ਹੈ? ਇਹ ਤਾਂ ਰੀਲਾਂ ਬਣਾਉਣੀਆਂ, ਫੋਟੋਆਂ ਖਿਚਾਉਣੀਆਂ ਸਿੰਗਰਾਂ ਦੇ, ਐਕਟਰਾਂ ਦੇ, ਹੀਰੋ ਹੀਰੋ ਉਹਨਾਂ ਦਾ ਕੰਮ ਹੈ, ਮੰਤਰੀਆਂ ਦਾ। ਇਹ ਮੰਤਰੀ ਵੇਖੇ ਵੀਡੀਓ ਬਣੀ ਇੱਕ ਮਾਝੇ ਵਾਲਾ ਮੰਤਰੀ ਹੈਗਾ, ਉਹ ਲਾ ਦੇ ਲਾ ਦੇ ਇੱਥੇ ਹੀ ਲਾ ਦੇ। ਹੁਣ ਉਹ ਮੰਤਰੀ, ਮੁੱਖ ਮੰਤਰੀ ਕੀ ਕਰੇ ਵੀ ਮੰਤਰੀ ਹੈ ਕਿ ਤੁਸੀਂ ਉਹ ਆ ਪੰਜਾਬੀ ਫਿਲਮਾਂ ਦੇ ਹੀਰੋ ਹੋ? ਉਹ ਕਹਿੰਦੇ ਡਰਾਮੇ ਬੰਦ ਕਰੋ, ਬੰਦਿਆਂ ਵਾਂਗੂ ਕੰਮ ਕਰੋ। ਹੈ ਤਾਂ ਤਿੰਨ ਚਾਰਾਂ ਨੂੰ ਝਾੜ ਚੰਪ ਕੀਤੀ, ਪਰ ਸਿਆਣੇ ਕਹਿੰਦੇ ਹੁੰਦੇ ਨਾ ਵੀ ਕਹਿਣਾ ਧੀ ਨੂੰ ਤੇ ਸੁਣਾਉਣਾ ਨੂੰਹ ਨੂੰ, ਉਹ ਹਿਸਾਬ ਹੋਇਆ। ਔਰ ਮੁੱਖ ਮੰਤਰੀ ਨੂੰ ਇੰਨਾ ਜ਼ਿਆਦਾ ਗੁੱਸਾ ਕਿਉਂਕਿ ਕਈਆਂ ਦੇ ਭਰਾ ਲੱਗੇ ਹੋਏ ਨੇ, ਕਈਆਂ ਦੇ ਪਿਓ ਉਦਘਾਟਨ ਕਰੀ ਜਾ ਰਹੇ ਨੇ, ਕਈਆਂ ਦੇ ਭਰਾ ਥਾਣੇਦਾਰਾਂ ਕੋਲ ਵੱਡੇ ਵੱਡੇ ਗਿਫਟ ਲਈ ਜਾ ਰਹੇ ਨੇ, ਕਈਆਂ ਦੇ ਚਾਚੇ ਤਾਏ। ਔਰ ਮੁੱਖ ਮੰਤਰੀ ਨੇ ਇੱਕ ਦਫਾ ਨਹੀਂ ਕਈ ਦਫਾ ਕਹਿ ਚੁੱਕੇ ਨੇ, ਜਦੋਂ ਇੱਕ ਮੰਤਰੀ ਟੰਗਿਆ ਸੀ, ਦੂਜੇ ਮੰਤਰੀ ਦਾ ਮਹਿਕਮਾ ਖੋਹਿਆ ਗਿਆ, ਵੀ ਜਿਹੜੇ ਤੁਸੀਂ ਪੀਏ ਸ਼ੀਏ ਤੇ ਤੀਏ ਲਾਏ ਹੋਏ ਨਾ ਨਾਲ, ਤੇ ਜਾਂ ਜਿਹੜੀਆਂ ਤੁਸੀਂ ਆਪਣੀਆਂ ਚਾਚੀਆਂ ਤਾਈਆਂ ਭਰਜਾਈਆਂ ਮਾਮੀਆਂ ਸਾਰੇ ਰਿਸ਼ਤੇਦਾਰ ਲਏ, ਬੰਦਿਆਂ ਵਾਂਗੂ ਕੰਮ ਕਰੋ। ਇੱਥੋਂ ਤੱਕ ਵੀ ਸਾਡੇ ਜਾਣਕਾਰ ਦੱਸਦੇ ਨੇ ਕਿ ਇਹ ਕਹਿ ਦਿੱਤਾ ਗਿਆ ਤੁਸੀਂ ਮੇਰੇ ਹੈਗੇ ਜੇ ਮੁੰਦਰੀ ਦੇ ਛਾਪ ਦੇ ਮੋਤੀ ਨਗ, ਜੇ ਤੇ ਤੁਸੀਂ ਚੰਗੇ ਰਹੇ ਚੌਵੀ ਵੀ ਜਿੱਤਾਂਗੇ ਤੇ ਮਾਈ ਦਾ ਲਾਲ ਸਾਨੂੰ ਸਤਾਈ ਚ ਵੀ ਨਹੀਂ ਕੋਈ ਹਰਾ ਸਕਦਾ, ਪਰ ਜਿਹੋ ਜਿਹੀਆਂ ਤੁਸੀਂ ਕਰਤੂਤਾਂ ਕਰਦੇ ਅਸੀਂ ਚੌਵੀ ਚ ਟੰਗੇ ਜਾਣਾ ਹੈਗਾ। ਅਸੀਂ ਤੇ ਨਾਰਾ ਦੇਤਾ ਤੇਰਾਂ ਜ਼ੀਰੋ ਨਾਲ ਜਿੱਤਾਂਗੇ, ਜਿਵੇਂ ਦੀਆਂ ਤੁਸੀਂ ਕਰਤੂਤਾਂ ਕਰ ਰਹੇ ਹੋ ਸਾਡੀ ਨਾ ਕਿਤੇ ਜ਼ੀਰੋ ਆ ਜੇ। ਇਸ ਕਰਕੇ ਉਹਨਾਂ ਨੇ ਵਾਰਨਿੰਗ ਦੇ ਦਿੱਤੀ ਹੈਗੀ ਆ ਕਿ ਇਹ ਨਾ ਕਿਤੇ ਹੋਵੇ ਕਿ ਲੋਕ ਸਭਾ ਤੋਂ ਪਹਿਲਾਂ ਕਿਤੇ ਤਿੰਨ ਜਿਮਨੀ ਚੋਣਾਂ ਹੋ ਜਾਣ। ਹੁਣ ਤਿੰਨ ਜਿਮਨੀ ਚੋਣਾਂ ਕਿਹੜੀਆਂ ਕਿਹੜੀਆਂ, ਕਿਹਦੀ ਐਮਐਲਏ ਦੀ ਵਾਰੀ ਮਾੜੀ ਕਿਸਮਤ ਆ, ਕਿਹੜੇ ਮੰਤਰੀ ਦੀ ਮਾੜੀ ਕਿਸਮਤ ਆ, ਉਹ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੱਸਦੇ ਨੇ, ਕਿਉਂਕਿ ਉਹ ਮੁੱਖ ਮੰਤਰੀ ਉਹਨਾਂ ਕੋਲ ਪਲ ਪਲ ਦੀ ਜਾਣਕਾਰੀ ਹੁੰਦੀ ਕਿ ਪੰਜਾਬ ਦੇ ਵਿੱਚ ਕਿਹੜਾ ਐਮਐਲਏ aam aadmi party ਦਾ, ਦੂਜੇ ਵੀ ਜਿਹੜੇ ਨਾ ਪੋਲੀਟੀਸ਼ੀਅਨ ਕੀ ਕਰ ਰਹੇ ਨੇ ਤੇ ਨਹੀਂ ਕਰ ਰਹੇ, ਕਿਹੜੇ ਐਮਐਲਏ ਦਾ ਕੁਹਾੜਾ ਤਿੱਖਾ। ਕਈ ਤੇ ਕਹਿੰਦੇ ਇਲਾਕੇ ਦੇ ਹੁਣ ਬਈ ਕਈ ਐਸਐਚਓ ਲੱਗਣ ਨੂੰ ਨਹੀਂ ਤਿਆਰ ਕਿ ਮਹੀਨਾ ਦੇ ਵੈਸੇ ਤੀਹਾਂ ਦਾ ਦਿਨ ਹੁੰਦਾ ਜਾਂ ਇਕੱਤੀਆਂ ਦਾ ਹੁੰਦਾ, ਕਹਿੰਦੇ ਇੱਥੇ ਤੀਜੇ ਦਿਨ ਬਾਅਦ ਮਹੀਨਾ ਆ ਜਾਂਦਾ, ਮਤਲਬ ਮਹੀਨਾ ਇਸ ਕਰਕੇ ਲੋਕ ਮਹੀਨੇ ਬੰਨ੍ਹ ਲੈ ਲਏ। ਤੇ ਇਸ ਕਰਕੇ ਉਹ ਸਾਰੀ ਹੁਣ ਸੀਆਈਡੀ ਆ ਰਹੀ, ਕਿਉਂਕਿ ਮੈਂ ਉਹਨਾਂ ਕੋਲ ਪੰਜਾਬ ਦੇ ਹੋਮ ਮਿਨਿਸਟਰ ਵੀ ਨੇ, ਚੀਫ ਮਿਨਿਸਟਰ ਵੀ ਨੇ, ਉਹਨਾਂ ਕੋਲ ਪਲ ਪਲ ਦੀ ਜਾਣਕਾਰੀ ਆ ਰਹੀ ਕਿ ਕਿਹੜਾ ਐਮਐਲਏ ਕੀ ਕੁਝ ਕਰ ਰਿਹਾ ਹੈਗਾ। ਔਰ ਇੱਥੋਂ ਤੱਕ ਵੀ ਪਤਾ ਲੱਗਾ ਕਿ ਪਹਿਲਾਂ ਜਿਹੜੀ ਬੀਤੇ ਦਿਨ ਕੈਬਨਿਟ ਮੀਟਿੰਗ ਹੋਈ ਨਾ, ਉਹਦੀ ਜਿਹੜੀ ਮੀਡੀਆ ਬਰੀਫਿੰਗ ਕਿਹਨੇ ਕਰਨੀ ਸੀ, ਉਹ ਮੀਡੀਆ ਬਰੀਫਿੰਗ ਕਰਨੀ ਸੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਔਰ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ। ਸੀਐਮ ਸਾਹਿਬ ਕਹਿੰਦੇ ਇੰਨੇ ਜ਼ਿਆਦਾ ਖਿੱਝ ਗਏ, ਉਹਨਾਂ ਹਾਰ ਕੇ ਆਪਣੀ ਜਿਹੜੀ ਉਹਨਾਂ ਦੀ ਮੀਡੀਆ ਟੀਮ ਹੋ ਗਈ, ਕਹਿੰਦੇ ਕਿੰਨੇ ਵਜੇ ਪੀਸੀ, ਕਹਿੰਦੇ ਦੋ ਵਜੇ, ਕਹਿੰਦੇ ਫਿਰ ਛੱਡੋ ਮੰਤਰੀ ਸਾਹਿਬ ਨਹੀਂ ਅੱਜ ਮੈਂ ਕਰਾਂਗਾ। ਵੀ ਇੰਨੇ ਜ਼ਿਆਦਾ ਖਿੱਝ ਗਏ। ਹੁਣ ਬੰਦਾ ਖਿੱਝਦਾ ਤਾਂ ਵਾ ਕਿ ਜੇ ਤੇ ਮੰਤਰੀ ਚੰਗੇ ਕੰਮ ਕਰਨ, ਇਮਾਨਦਾਰੀ ਦੇ ਨਾਲ ਕਰਨ, ਆਪਣੇ ਮਹਿਕਮੇ ਦੇ ਵਿੱਚ ਹੰਡਰਡ ਪਰਸੈਂਟ ਨਾ ਕਰਨ, ਘੱਟੋ ਘੱਟ ਪੰਜਾਹ ਪਰਸੈਂਟ ਕਰ ਲੈਣਾ।
ਇਹ ਵੀ ਇੱਕ ਕਾਰਨ ਤਾਂ ਨਹੀਂ ਕਿ ਸੀਐਮ ਸਾਹਿਬ ਆਦੇਸ਼ ਦਿੰਦੇ ਹੋਣ ਕਿ ਆਹ ਆਪਾਂ ਆਪਾਂ ਐਵੇਂ ਐਵੇਂ ਕੰਮ ਇੰਨੀ ਤਰੀਕ ਨੂੰ ਜਾਂ ਇੰਨੇ ਸਮੇਂ 'ਚ ਕਰਨਾ ਹੈ, ਤੇ ਉਹ ਪਹਿਲਾਂ ਫੋਨ ਦਿੱਲੀ ਲਾ ਲੈਂਦੇ ਹੋਣ ਵੀ ਅਸੀਂ ਕਰੀਏ ਕਿ ਨਾ ਕਰੀਏ।
ਪ੍ਰੋਬਲਮ ਅਸਲ ਸੰਦੀਪ ਇਹ ਹੀ ਆ, ਮੁੱਖ ਮੰਤਰੀ ਨੂੰ ਇਹ ਉਹ ਦਿੱਲੀ ਵਾਲੇ ਦੇ ਸਮਝਦੇ ਨੇ ਮੁੱਖ ਮੰਤਰੀ, ਕਈਆਂ ਦੇ ਤੇ ਇਹ ਹੈਗੇ ਨੇ ਚੇਲੇ ਮਨੀਸ਼ ਸਿਸੋਦੀਆ ਦੇ, ਕਈ ਹੈਗੇ ਨੇ ਸੰਜੇ ਸਿੰਘ ਦੇ ਚੇਲੇ, ਕਈ ਹੈਗੇ ਨੇ ਰਾਘਵ ਚੱਢਾ ਸਾਹਿਬ ਦੇ ਚੇਲੇ, ਕਈ ਹੈਗੇ ਕੇਜਰੀਵਾਲ ਸਾਹਿਬ ਦੇ ਚੇਲੇ,
ਕਈ ਸੰਦੀਪ ਪਾਠਕ ਦੇ,
ਕਈ ਸੰਦੀਪ ਪਾਠਕ ਦੇ ਚੇਲੇ ਨੇ। ਹੁਣ ਚੇਲੇ ਗੁਰੂ ਘੱਟ ਚੇਲੇ ਜ਼ਿਆਦਾ ਨੇ। ਸਵਾਲ ਇੱਥੇ ਰੌਲਾ ਇਹ ਆ ਗਿਆ ਕਿ ਸਾਨੂੰ ਕੌਣ ਕੋਈ ਕੱਢ ਦੂਗਾ, ਪਰ ਇਹਨਾਂ ਨੂੰ ਪਤਾ ਨਹੀਂ ਆ ਮੁੱਖ ਮੰਤਰੀ ਭਗਵੰਤ ਮਾਨ ਦਾ, ਜਿਵੇਂ ਉਹ ਪਹਿਲਾਂ ਦੋ ਨਹੀਂ ਟੰਗੇ ਤੇ ਦੋ ਨਹੀਂ ਤਿੰਨ ਟੰਗੇ, ਇੱਕ ਤੇ ਟੰਗਿਆ ਮਾਨਸੇ ਵਾਲਾ, ਦੂਜਾ ਟੰਗਿਆ ਗੁਰੂ ਹਰਸਹਾਇ ਵਾਲਾ, ਤੀਜਾ ਅੰਮ੍ਰਿਤਸਰ ਸਾਊਥ ਵਾਲਾ। ਠੀਕ ਹੈ, ਇਹਨਾਂ ਚ ਵੀ ਇਹਨਾਂ ਉਹਨਾਂ ਇਸੇ ਕਰਕੇ ਸੀਐਮ ਨੇ ਕਹਿ ਦਿੱਤਾ ਨਾ ਵੀ ਕੰਮ ਕਰੋ ਯਾਰ, ਮਹਿਕਮੇ ਦਿੱਤੇ ਵੀ ਜਿਹੜੇ ਬੰਦੇ ਸਰਪੰਚ ਨਹੀਂ ਕਦੀ ਬਣੇ ਉਹ ਸੂਬੇ ਦੇ ਬਣ ਗਏ ਮੰਤਰੀ, ਤੇ ਤੁਸੀਂ ਅਜੇ ਤੱਕ ਵੀ ਨਹੀਂ ਕੰਮ ਨਹੀਂ ਕਰਦਾ, ਹੋਰ ਰੱਬ ਤੁਹਾਨੂੰ ਜਾਣ ਦੇਵੇ। ਮਤਲਬ ਤੁਸੀਂ ਤੇ ਕਰਮਾਂ ਵਾਲੇ ਹੋ ਗਏ, ਪੁਰਾਣੇ ਕਿਤੇ ਤੁਹਾਡੇ ਬਜ਼ੁਰਗਾਂ ਨੇ ਤਪ ਕੀਤੇ ਹੋਣੇ ਜਾਂ ਤੁਸੀਂ ਤਪ ਕੀਤੇ ਨੇ ਤਾਂ ਪੰਜਾਬ ਦੇ ਐਮਐਲਏ ਤੇ ਮੰਤਰੀ ਬਣੇ, ਤੇ ਹੁਣ ਤੁਸੀਂ ਦਿਮਾਗ ਖਰਾਬ ਹੋਇਆ ਪਿਆ। ਇਸ ਕਰਕੇ ਜਿਨ੍ਹਾਂ ਦਾ ਦਿਮਾਗ ਖਰਾਬ ਹੋਇਆ ਸੀ ਨਾ, ਉਹ ਕੱਲ ਮੁੱਖ ਮੰਤਰੀ ਸਾਹਿਬ ਨੇ ਠੰਡਾ ਕਰ ਦਿੱਤਾ ਹੈਗਾ। ਦਿਮਾਗ ਤੇ ਵੈਸੇ ਐਮਐਲਏ ਦੇ ਵੀ ਬਹੁਤਿਆਂ ਦੇ ਖਰਾਬ ਆ, ਪਰ ਹੁਣ ਜਿਨ੍ਹਾਂ ਦੀ ਕੱਲ ਲਾਪਤ ਹੋਈ ਆ ਜਾਂ ਸੁਨੇਹੇ ਦੇ ਥੱਲੇ ਚਲੀ ਗਏ। ਜੇ ਆਪਾਂ ਨੂੰ ਪਤਾ ਲੱਗ ਗਿਆ ਤੇ ਐਮਐਲਏ ਨੂੰ ਲੱਗ ਪਿਆ ਪਤਾ, ਕਈ ਐਮਐਲਏ ਵੀ ਡਰੇ ਡਰੇ ਨੇ ਤੇ ਠਰੇ ਠਰੇ ਨੇ। ਹੁਣ ਸਵਾਲ ਇਸ ਮਸਲੇ ਦਾ ਸੀ, ਆਖਰ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਆ, ਤੁਸੀਂ ਗੱਲਾਂ ਉਹੀ ਪੋਚੀ ਵਾਲੀਆਂ ਕਰਦੇ ਹੋ, ਗੱਲਾਂ ਤੁਸੀਂ ਉਹੀ ਕਰਦੇ ਹੋ ਝਾੜੂ ਵਾਲੀਆਂ, ਵੀ ਘੱਟੋ ਘੱਟ ਯਾਰ ਪੰਜਾਬ ਦਾ ਤੇ ਸਵਾਰ ਲਓ। ਬਾਈ ਮਹੀਨੇ ਹੋ ਗਏ ਨੇ, ਤੁਹਾਡੇ ਸਿਰ ਤੇ ਲੋਕ ਸਭਾ ਚੋਣਾਂ ਨੇ, ਲੋਕਾਂ ਨੇ ਤੁਹਾਡਾ ਤੁਹਾਡਾ ਟੈਸਟ ਲੈਣਾ। ਹੁਣ ਮੁੱਖ ਮੰਤਰੀ ਨੇ ਤੇ ਆਵਾਜ਼ ਦੇ ਦਿੱਤੀ, ਜਿੱਥੇ ਹੁੰਦੀ ਨਾ ਕੁਸ਼ਤੀਆਂ ਹੁੰਦੀਆਂ ਤੇ ਇੱਕ ਬੰਦਾ ਆ ਕੇ ਰਮਾਲੀ ਟੰਗ ਦਿੰਦਾ ਵੀ ਰਮਾਲੀ ਪੁੱਟ ਕੇ ਦਿਖਾਓ। ਹੁਣ ਮੁੱਖ ਮੰਤਰੀ ਤੇ ਰਮਾਲੀ ਲਾਤੀ ਸਿਆਸੀ ਅਖਾੜੇ ਦੇ ਵਿੱਚ, ਹੁਣ ਪੁੱਟਣੀ ਆ ਕਾਂਗਰਸ ਨੇ ਜਾਂ ਬੀਜੇਪੀ ਨੇ ਜਾਂ ਅਕਾਲੀ ਦਲ ਨੇ, ਇਹ aam aadmi party ਦੇ ਵਰਕਰਾਂ ਤੇ ਤੇ ਐਮਐਲਏ ਤੇ ਮੰਤਰੀਆਂ ਦਾ ਪੈਂਦਾ। ਹੁਣ ਸਾਰੇ ਮੰਤਰੀਆਂ ਦੀ ਜਿਹੜੀ ਪਰਫਾਰਮੈਂਸ ਆ, ਮੈਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ ਉਹਨਾਂ ਦੇ ਨਾਲ ਸੰਤੁਸ਼ਟ ਨੇ। ਕਿਸੇ ਦੀ ਦਸ ਪਰਸੈਂਟ, ਕਿਸੇ ਦੀ ਵੀਹ ਪਰਸੈਂਟ, ਕਿਸੇ ਦੀ ਤੀਹ ਪਰਸੈਂਟ ਵੀ ਨਹੀਂ ਹੈਗੀ, ਜ਼ੀਰੋ ਪਰਫਾਰਮੈਂਸ ਆ। ਇੱਕ ਸਿਸਟਮ ਚੱਲਿਆ ਹੈਗਾ, ਉਸ ਸਿਸਟਮ ਦੇ ਵਿੱਚ ਇਹ ਖੇਡ ਰਹੇ ਨੇ। ਕਿਸੇ ਮੰਤਰੀ ਨੇ ਕੁਝ ਨਵਾਂ ਕੀਤਾ? ਰੂਰਲ ਡਿਵੈਲਪਮੈਂਟ 'ਚ ਨਵਾਂ ਨਹੀਂ ਹੋਇਆ, ਟਰਾਂਸਪੋਰਟ 'ਚ ਨਵਾਂ ਨਹੀਂ ਹੋਇਆ, ਐਜੂਕੇਸ਼ਨ 'ਚ ਨਵਾਂ ਨਹੀਂ ਹੋਇਆ, ਹੈਲਥ ਦੇ ਵਿੱਚ ਨਵਾਂ ਨਹੀਂ ਹੋਇਆ, ਸੋਸ਼ਲ ਸਿਕਿਉਰਿਟੀ ਦੇ ਵਿੱਚ ਕੁਝ ਨਵਾਂ ਨਹੀਂ ਹੋਇਆ, ਟੂਰਿਜ਼ਮ ਦੇ ਵਿੱਚ ਕੁਝ ਨਹੀਂ ਹੋਇਆ, ਰੈਵਨਿਊ ਦੇ ਵਿੱਚ ਕੁਝ ਨਹੀਂ ਹੋਇਆ, ਲੋਕਲ ਬਾਡੀ ਦੇ ਵਿੱਚ ਕੁਝ ਨਹੀਂ ਹੋਇਆ।
ਤੇ ਜਿਹੜੇ
ਦੋ ਕੰਮ ਵੱਲੋਂ, ਇੱਕ ਮਹੱਲਾ ਕਲੀਨਿਕ ਉਹ ਦਿੱਲੀ ਵਾਲੇ ਕਰਵਾ ਗਏ, school of eminence ਕੋਈ ਨਵੀਂ ਬਿਲਡਿੰਗ ਨਹੀਂ ਬਣੀ ਹੈਗੀ, ਉਹ ਛਾਟੇ ਵਾਲਾ ਖੁਦ ਪੁਰਾਣਾ ਰੰਗ ਰੂਗ ਕੇ ਰੰਗ ਕਰ ਲਿਆ। ਮਹੱਲਾ ਕਲੀਨਿਕ ਹੈ, ਪਹਿਲਾਂ ਹੀ ਸੈਂਟਰ ਬਣੇ ਸੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਸੀ ਸੁਵਿਧਾ ਸੈਂਟਰ ਜਾਂ ਸੰਪਰਕ ਸੈਂਟਰ, ਉਹਨਾਂ ਨੂੰ ਆਪਾਂ ਮਹੱਲਾ ਕਲੀਨਿਕ ਕੀਤਾ। ਕੋਈ ਇੱਟ ਲਾਈ? ਕੁਛ ਨਹੀਂ ਲੱਗਿਆ ਹੈਗਾ। ਤੁਸੀਂ ਡੇਢ ਸੌ ਬਣਾਉਣੇ ਸੀ ਸਕੂਲ, ਬਣੇ ਕਿੰਨੇ ਨੇ? ਇੱਕ ਵੀ ਨਹੀਂ। ਇੱਕ ਜਿਹੜਾ ਉਹ ਮਤਲਬ ਤੁਸੀਂ ਪੁਰਾਣੀ ਸਰਕਾਰ ਦਾ ਨਵੀਂ ਸਰਕਾਰ ਨੇ ਕਬਜ਼ਾ ਕਰ ਲਿਆ, ਤੇ ਇਸ ਕਰਕੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਕਾਫੀ ਕੱਲ ਖਫਾ ਹੋਏ ਨੇ।
ਜੀ, ਇੱਕ ਮਸਲਾ ਅਗਲਾ ਹੈਗਾ, ਬੇਸ਼ੱਕ ਭਾਨਾ ਸਿੱਧੂ ਇੱਕ ਮਾਲਵੇ ਦੇ ਛੋਟੇ ਜਿਹੇ ਖਿੱਤੇ ਤੋਂ, ਪਿੰਡ ਤੋਂ ਬਿਲੋਂਗ ਕਰਦਾ ਹੈ, ਪਰ ਉਹ ਚਰਚਾ ਪੂਰੇ ਪੰਜਾਬ 'ਚ ਬਣਦੀ ਹੈ, ਕਿਉਂਕਿ ਵੱਡਾ ਇਸ ਸਰਕਾਰ ਦੇ ਵਿੱਚ ਮੰਨਿਆ ਜਾ ਰਿਹਾ ਕਿ ਪਰਚਿਆਂ ਦੇ ਨਾਲ ਵੱਡਾ ਕੀਤਾ ਜਾ ਰਿਹਾ ਸਾਹਮਣੇ ਵਾਲਿਆਂ ਨੂੰ। ਤੇ ਭਾਨਾ ਸਿੱਧੂ ਦੀ ਜਿਹੜੀ ਸਿਆਸਤ ਸੀ ਜਾਂ ਲੋਕ ਕਈ ਆਏ ਹੱਕ ਵਿੱਚ ਕਿ ਨਹੀਂ, ਇਸ ਬੰਦੇ ਨੇ ਸਾਡੇ ਪੈਸੇ ਮੁੜਵਾਏ, ਸਾਡੇ ਤੋਂ ਖਾਧੇ ਨਹੀਂ। ਤਾਂ ਹੁਣ ਪਤਾ ਲੱਗਿਆ, lakha sidhana ਵੀ ਇੱਕ ਲਾਈਵ 'ਚ ਦੱਸ ਰਹੇ ਸਨ ਕਿ ਜ਼ਮਾਨਤ ਮਿਲ ਗਈ, ਪਰ ਅਸੀਂ ਉਨੱਤੀ ਨੂੰ ਵੱਡਾ ਇਕੱਠ ਕਰਨਾ ਹੈ। ਭਾਨਾ ਸਿੱਧੂ ਦੇ ਆਲੇ ਦੁਆਲੇ ਜਿਹੜੇ ਪਰਚੇ ਵਾਲੀ ਜਾਂ ਹੋਰ ਸਿਆਸਤ ਘੁੰਮ ਰਹੀ ਹੈ ਜਾਂ ਇਮੀਗ੍ਰੇਸ਼ਨ ਨੂੰ ਨੱਥ ਕਿਵੇਂ ਪਾਉਣੀ ਹੈ, ਇਹਦੇ ਉੱਤੇ ਸਰਕਾਰ ਦਾ ਜਿਹੜਾ ਰੁਖ ਕਿਵੇਂ ਦਾ?
ਸੰਦੀਪ, ਮੈਨੂੰ ਇਹ ਲੱਗਦਾ ਹੈ ਕਿ ਜਦੋਂ ਪੁਲਿਸ ਦੀ ਹਿੱਸਾ ਪੱਤੀ ਸ਼ੋਅ ਹੁੰਦੀ ਹੋਵੇ ਨੇ, ਉਹ ਨਸ਼ਿਆਂ ਦੇ ਮਸਲੇ ਦੇ ਵਿੱਚ ਹਿੱਸਾ ਪੱਤੀ ਸ਼ੋਅ ਹੋਈ ਤੇ ਇਹਨਾਂ ਨੇ ਪੁਲਿਸ ਨੇ ਮਿਲ ਕੇ ਪਰਵਿੰਦਰ ਝੋਟੇ ਤੇ ਮੁਕੱਦਮਾ ਦਰਜ ਕਰਤਾ। ਇਹਨਾਂ ਦੀ ਇਮੀਗ੍ਰੇਸ਼ਨ ਵਾਲਿਆਂ ਦੇ ਨਾਲ ਹਿੱਸਾ ਪੱਤੀ ਆ, ਇਹਨਾਂ ਨੇ ਭਾਨੇ ਸਿੱਧੂ ਤੇ ਪਰਚਾ ਦਰਜ ਕਰਤਾ। ਆਪਾਂ ਨੂੰ ਇਹ ਨਹੀਂ ਪਤਾ ਕਿ ਭਾਨਾ ਸਿੱਧੂ ਦਾ ਕਰੈਕਟਰ ਕੀ ਹੈ, ਉਹ ਕੌਣ ਹੈ, ਕੀ ਨਹੀਂ ਹੈ, ਲੇਕਿਨ ਜਿਹੜਾ ਉਹ ਕੌਜ਼ ਲੈ ਕੇ ਚੱਲ ਰਿਹਾ, ਇਹ ਪੁਲਿਸ ਦਾ ਕੰਮ ਸੀ, ਪੰਜਾਬ ਸਰਕਾਰ ਦਾ ਕੰਮ ਸੀ। ਕਿਉਂਕਿ ਪੰਜਾਬ ਦੇ ਵਿੱਚ ਘੱਟੋ ਘੱਟ ਮੈਨੂੰ ਇਹ ਲੱਗਦਾ ਮੋਟੇ-ਮੋਟੇ ਅੰਦਾਜ਼ੇ ਇਹ ਦਸ ਬਾਰਾਂ ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਇਮੀਗ੍ਰੇਸ਼ਨ ਵਾਲੇ ਜਿਹੜੇ ਲੋਕ ਨੇ, ਇਹ ਭੋਲੇ ਭਾਲੇ ਲੋਕਾਂ ਦਾ ਖਾ ਗਏ ਨੇ।
ਇਹ ਪੁਲਿਸ ਵਾਲਿਆਂ ਦਾ ਢਿੱਡ ਭਰ ਦਿੰਦੇ ਨੇ, ਪੋਲੀਟੀਸ਼ਨ ਵਾਲਿਆਂ ਦਾ ਢਿੱਡ ਭਰ ਦਿੰਦੇ ਨੇ।
ਹੂੰ
ਲੋਕੀ ਮੋਹਾਲੀ ਆ ਕੇ ਨਾਅਰੇਬਾਜ਼ੀ ਮਾਰਦੇ ਨੇ, ਚੰਡੀਗੜ੍ਹ ਆ ਕੇ ਮਾਰਦੇ ਨੇ, ਅੰਮ੍ਰਿਤਸਰ, ਜਲੰਧਰ, ਪਟਿਆਲਾ, ਬਠਿੰਡਾ, ਜਿਹੜੇ ਇਮੀਗ੍ਰੇਸ਼ਨ ਦੇ ਸੈਂਟਰ ਨੇ।
ਹੂੰ ਜੀ।
ਹੁਣ ਉਹ ਸਵਾਲ ਉਹ ਭਾਨੇ ਸਿੱਧੂ ਦੀ ਜ਼ਿੰਮੇਵਾਰੀ ਥੋੜ੍ਹਾ, ਭਾਨਾ ਸਿੱਧੂ ਨਾ ਪਿੰਡ ਦਾ ਸਰਪੰਚ ਆ, ਨਾ ਨੰਬਰਦਾਰ, ਨਾ ਐਮਐਲਏ, ਨਾ ਮੰਤਰੀ।
ਹੂੰ ਹੂੰ
ਆਮ ਘਰਾਂ ਦੇ ਐਮਐਲਏ ਮੰਤਰੀ ਆ, ਉਹ ਤੇ ਮੌਜਾਂ ਮਾਰ ਰਹੇ ਨਾ, ਜਿਨ੍ਹਾਂ ਨੇ ਥੱਲੇ ਚਾਲੀ ਚਾਲੀ ਹਜ਼ਾਰ ਦੇ ਬੂਟ ਪਾ ਲਏ ਤੇ ਅਠਾਈ ਅਠਾਈ ਲੱਖ ਦੀਆਂ ਗੁੱਟ ਤੇ ਘੜੀਆਂ ਬੰਨ੍ਹ ਲਈਆਂ, ਉਹ ਤੇ ਮੌਜਾਂ ਮਾਰਦੇ ਨੇ।
ਹੂੰ ਹੂੰ
ਹੁਣ ਕੁੱਟ ਕੌਣ ਖਾ ਰਹੇ ਨੇ? ਪਰਮਿੰਦਰ ਸਿੰਘ ਝੋਟਾ ਤੇ ਭਾਨਾ ਸਿੱਧੂ।
ਹੂੰ ਹੂੰ
ਹੁਣ ਸਵਾਲ ਹੈ ਕਿ ਪੁਲਿਸ ਦਾ ਕੰਮ ਆ, ਪਰ ਇਮੀਗ੍ਰੇਸ਼ਨ ਵਾਲੇ ਕੀ ਕਰਦੇ ਨੇ ਮੋਹਾਲੀ, ਕਿਉਂਕਿ ਹੜ੍ਹ ਵਾ ਇਮੀਗ੍ਰੇਸ਼ਨਾਂ ਦਾ, ਬਠਿੰਡਾ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਪਟਿਆਲਾ, ਜਿਹੜੇ ਸਾਡੇ ਮੈਟਰੋ ਸ਼ਹਿਰ ਹੈ।
ਹੂੰ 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 ਹੂੰ
ਇਹ ਕੀ ਹੈ ਇਲਾਕੇ ਦਾ ਜਿਹੜੇ ਐਸਐਸਪੀ ਲੈਵਲ ਦੇ, S P level, D S P, S H O, ਇਹਨਾਂ ਨੇ ਮਹੀਨਾ ਬੰਨਿਆ ਹੈਗਾ। ਪੁਲਿਸ ਜਾਂਦੀ ਹੈਗੀ ਆ, ਉਹ ਜਿਹੜੀ ਰਿਸੈਪਸ਼ਨ ਤੇ ਕੁੜੀਆਂ ਬੈਠੀਆਂ ਹੁੰਦੀਆਂ ਨਾ, ਉਹਨਾਂ ਪਹਿਲਾਂ ਹੀ ਲਿਫਾਫੇ ਰੱਖੇ ਹੁੰਦੇ ਨੇ, ਹੌਲੀ ਜਿਹੀ ਜਾਂਦੇ ਲਿਫਾਫਾ ਫੜਾ ਦਿੰਦੇ ਹੈਗੇ ਨੇ, ਥਾਣੇਦਾਰ ਮਾੜਾ ਨਹੀਂ ਜੀ ਪੈਸੇ ਦੋ ਜੀ, ਵਾਪਸ ਆ ਜਾਂਦੇ ਹੈਗੇ ਨੇ। ਔਰ ਬਹੁਤੇ ਤਾਂ ਇਹ ਸੁਣਿਆ ਹੈਗਾ ਕਿ aam aadmi party ਵਾਲਿਆਂ ਨੇ ਵੀ ਹੁਣ ਇਮੀਗ੍ਰੇਸ਼ਨ ਸੈਂਟਰ ਖੋਲ੍ਹ ਲਏ ਨੇ, ਕਈਆਂ ਨੇ ਉਹ ਖੋਲ੍ਹ ਲਏ ਨੇ, ਆਈਲੈਟਸ ਆਈਲੈਟਸ ਖੋਲ੍ਹ ਲਏ ਨੇ ਨਾ।
ਹੂੰ
ਪਰ ਇਹ ਜ਼ਿੰਮੇਵਾਰੀ ਸਰਕਾਰ ਨੂੰ ਚਾਹੀਦਾ, ਇੱਕ ਸਟਰੋਂਗਲੀ ਜਿਹੜਾ ਇੱਕ ਚਾਹੀਦਾ ਹੈਗਾ ਕਾਨੂੰਨ ਬਣਨਾ ਚਾਹੀਦਾ। ਇਹ ਘੱਟੋ ਘੱਟ ਜਿੰਨੇ ਵੀ ਇਮੀਗ੍ਰੇਸ਼ਨ ਖੋਲ੍ਹਣੀ, ਜਿੰਨੇ ਵੀ ਸਟੱਡੀ ਵੀਜ਼ਾ ਸੈਂਟਰ ਖੋਲ੍ਹਣਾ, ਘੱਟੋ ਘੱਟ ਸਰਕਾਰ ਨੂੰ ਇੱਕ ਕਰੋੜ ਰੁਪਈਆ ਫੀਸ ਰੱਖਣੀ ਚਾਹੀਦੀ ਹੈਗੀ ਆ। ਜੇ ਕੋਈ ਭੰਨ ਉਹ ਮਾਰਦਾ, ਭਾਨੀ ਮਾਰਦਾ, ਪੈਸੇ ਨਹੀਂ ਮੋੜਦਾ, ਉਹਦੀ ਜਿਹੜੀ ਸਿਕਿਉਰਿਟੀ ਆ ਉਹ ਜ਼ਬਤ ਕਰ ਲੈਣੀ ਚਾਹੀਦੀ ਤੇ ਜਿਹੜਾ ਪੀੜਤ ਉਹਨੂੰ ਦੇ ਦੇਣੀ ਚਾਹੀਦੀ ਆ।
ਹੂੰ ਜ਼ਬਤ ਕਰਨੀ। ਹੂੰ
ਜੇ ਕਿਸੇ ਨੇ ਯੂਰਪ ਦੇ ਵਿੱਚ ਭੇਜਣ ਦੇ ਜਾਂ ਕਿਸੇ ਨੇ ਅਰਬ ਅਰਬ ਕੰਟਰੀ ਵਾਲੇ ਕੋਲ ਇੱਕ ਕਰੋੜ ਰੁਪਈਆ, ਯੂਰਪ ਵਾਲੇ ਕੋ ਸਰਕਾਰ ਨੂੰ ਚਾਹੀਦਾ ਦਸ ਕਰੋੜ ਰੁਪਈਆ, ਤੇ ਸਰਕਾਰ ਨੂੰ ਪਹਿਲੇ ਸਾਲ ਹੀ ਹਜ਼ਾਰ ਕਰੋੜ ਰੁਪਈਆ ਆ ਜਾਣਾ ਹੈਗਾ ਇਮੀਗ੍ਰੇਸ਼ਨ ਤੋਂ ਹੀ।
ਕਈ ਤੇ ਛੱਡ ਕੇ ਭੱਜ ਜਾਣਗੇ।
ਜੇ ਫਿਰ ਸਾਰੇ ਚੋਰ ਭੱਜ ਜਾਣਗੇ, ਇੱਕ ਨੰਬਰ ਦਾ ਰਹਿ ਜਾਣਾ। ਪਿੱਛੇ ਜੇ ਇੱਕ ਚੈਨਲ ਨੇ ਇੱਕ ਸਰਕਾਰੀ ਪ੍ਰੋਗਰਾਮ ਕਰਵਾਇਆ, ਪਲੈਨਡ ਪੇਡ, ਉਹਦੇ 'ਚ ਇੱਕ ਹਜ਼ਾਰਾਂ ਨਿਆਣਿਆਂ ਦੇ ਪੈਸੇ ਖਾਣ ਵਾਲਾ ਇੱਕ ਮੋਟਾ ਜਿਹਾ, ਉਹ ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿੰਦਾ ਸੀ ਕਿ ਸ਼ੁਕਰ ਹੈ ਜੀ ਤੁਹਾਡੀ ਸਰਕਾਰ ਆ ਗਈ, ਨਹੀਂ ਤੇ ਪਿਛਲੀਆਂ ਸਰਕਾਰਾਂ ਸਾਨੂੰ ਲੁੱਟਦੇ ਲਏ।
ਹੂੰ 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 ਹੂੰ
ਤੂੰ ਲੋਕਾਂ ਨੂੰ ਲੁੱਟਦਾ ਰਿਹਾ ਹੈਗਾ, ਤੂੰ ਕਿੰਨੇ ਲੋਕਾਂ ਦੇ ਸੈਕਟਰ ਚੰਡੀਗੜ੍ਹ ਦੇ ਵਿੱਚ ਤੇਰੇ ਕਈ ਇਮੀਗ੍ਰੇਸ਼ਨ ਆ, ਪੰਜਾਬ ਦੇ ਵਿੱਚ ਕਈ ਇਮੀਗ੍ਰੇਸ਼ਨ ਆ।
ਹੂੰ ਹੂੰ
ਇਹ ਸਰਕਾਰਾਂ ਨਾਲ ਨਾ ਉਹ ਪਾ ਲੈਂਦੇ ਨੇ,
ਹੂੰ ਯਾਰੀਆਂ।
ਯਾਰੀਆਂ ਪਾ ਲੈਂਦੇ ਨੇ, ਪੁਲਿਸ ਵਾਲਿਆਂ ਦੇ ਨਾਲ ਯਾਰੀਆਂ ਪਾ ਲੈਂਦੇ ਨੇ।
ਉਹਨੇ ਤੇ ਇਹ ਵੀ ਕਹਿ ਦਿੱਤਾ ਸੀ ਕਿ ਪਹਿਲਾਂ ਤਾਂ ਕਾਲਾਂ ਬੜੀਆਂ ਆਉਂਦੀਆਂ ਸੀ ਸਾਨੂੰ ਫਿਰੌਤੀਆਂ ਦੀਆਂ, ਡਰ ਬਣਿਆ ਰਹਿੰਦਾ ਸੀ, ਹੁਣ ਇਹੋ ਜਿਹੀ ਕੋਈ ਗੱਲ ਨਹੀਂ ਰਹੀ ਮਾਨ ਸਾਹਿਬ।
ਉਹਨਾਂ ਨੇ ਸੀਐਮ ਸਾਹਿਬ ਦੇ ਨਾਲ ਲੈ ਕੇ ਆਪਣੇ ਆਪ ਨੂੰ ਕਲੀਨ ਚਿੱਟ ਕਰ ਲਿਆ, ਆਪਣੇ ਆਪ ਨੂੰ ਦੁੱਧ ਧੋਤਾ ਸਾਬਤ ਕਰ ਲਿਆ। ਇਹ ਉਹ ਲੋਕ ਨੇ ਇਮੀਗ੍ਰੇਸ਼ਨ ਵਾਲੇ, ਸਟੱਡੀ ਵੀਜ਼ਾ ਵਾਲੇ, ਜਿਹੜੇ ਨਿਆਣਿਆਂ ਦੇ ਪੈਸੇ ਮਾਰਦੇ ਨੇ, ਪਾਸਪੋਰਟ ਰੱਖ ਲੈਂਦੇ ਨੇ, ਫਰਜ਼ੀ ਵੀਜ਼ਾ ਸ਼ੋਅ ਕਰ ਦਿੰਦੇ ਹੈਗੇ ਨੇ, ਇਹ ਉਹ ਲੋਕ ਨੇ। ਤੇ ਇਸ ਕਰਕੇ ਆ ਜਿਹੜਾ ਭਾਨਾ ਸਿੱਧੂ ਵਾਲਾ ਮਸਲਾ ਇਮੀਗ੍ਰੇਸ਼ਨ ਵਾਲਾ, ਜਿਹੜੀ ਇੱਕ ਫਰਜ਼ੀ ਜੀ ਸ਼ਿਕਾਇਤ, ਪੁਲਿਸ ਨੇ ਕੀ ਇੱਕ ਫਰਜ਼ੀ ਸ਼ਿਕਾਇਤ ਕਰਨੀ। ਜਿਵੇਂ ਇੱਕ ਟਾਈਮਜ਼ ਨਾਓ ਦੀ ਕੁੜੀ ਦਿੱਲੀ ਆਈ ਸੀ, ਲੁਧਿਆਣੇ ਉੱਤੇ ਫਰਜ਼ੀ ਸ਼ਿਕਾਇਤ ਕਰਤਾ ਕਿ ਵੀ ਉਹ ਫਲਾਨੀ ਜਨਾਨੀ ਨੂੰ ਜੀ ਉਹਦੀ ਜਾਤੀ ਨੌਲੀ ਹੈਗੀ ਸੀ, ਪਰਚਾ ਦਰਜ ਕਰਤਾ। ਫਿਰ ਹਾਈ ਕੋਰਟ ਤੋਂ ਝਾੜਾਂ ਪਈਆਂ ਲੁਧਿਆਣਾ ਪੁਲਿਸ ਨੂੰ, ਪਰਚਾ ਕਵੈਸ਼ ਹੋਇਆ। ਹੁਣ ਇਹਦਾ ਇਹ ਪੁਲਿਸ ਵਾਲਿਆਂ ਦਾ ਕੀ ਕੰਮ? ਪੁਲਿਸ ਵਾਲੇ ਤੇ ਰਾਤੋਂ ਰਾਤ ਗੈਂਗਸਟਰ ਪੈਦਾ ਕਰ ਸਕਦੇ ਨੇ, ਰਾਤੋਂ ਰਾਤ ਅਸਲਾ ਪੈਦਾ ਕਰ ਸਕਦੇ ਨੇ, ਰਾਤੋਂ ਰਾਤ ਅੱਤਵਾਦੀ ਪੈਦਾ ਕਰ ਸਕਦੇ ਹੈਗੇ ਨੇ। ਜਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਹੋਈ, ਫਲਾਨੀ ਗੈਂਗਸਟਰ ਇੰਨੇ ਫੜੇ ਗਏ ਨੇ, ਕਿਉਂਕਿ ਕਾਨੂੰਨ ਮੁਤਾਬਕ ਤੁਸੀਂ ਕਿਸੇ ਦੇ ਚਿਹਰੇ ਨਹੀਂ ਦੇਖ ਸਕਦੇ, ਭਾਵੇਂ ਪਿਛਲੇ ਜੇਲ੍ਹ ਚੋਂ ਕੱਢ ਕੇ ਫੇਰ ਪੇਸ਼ ਕਰ ਦਿਓ, ਇੰਨਾ ਭੁਲੇਖਾ ਹੈ। ਤੇ ਇਸ ਕਰਕੇ ਇਹਨਾਂ ਨੇ ਇਹਨਾਂ ਨੇ ਜਿਹੜਾ ਮਰਜ਼ੀ ਮੁਜਰਮ ਖੜਾ ਕਰ ਲਓ ਜੀ, ਇਹਨਾਂ ਦੇ ਬਹੁਤ ਸਾਰੇ ਇਦਾਂ ਦੇ ਟਾਊਟ ਹੁੰਦੇ ਨੇ, ਉਹ ਸ਼ਿਕਾਇਤ ਜੀ ਦਵਾਤੀ, ਉਹ ਭਾਨਾ ਸਿੱਧੂ ਗ੍ਰਿਫਤਾਰ ਕਰ ਲਿਆ, ਉਹਨੂੰ ਜ਼ਮਾਨਤ ਮਿਲ ਗਈ ਹੈਗੀ ਹੈ। ਪਰ ਇਹ ਪਰਚੇ ਰੱਦ ਹੋਣੇ ਚਾਹੀਦੇ ਜਦ ਕੋਈ ਪ੍ਰੂਫ ਹੈ ਨਹੀਂ ਹੈ। ਉਹ ਕੀ ਬੰਦੇ ਨੂੰ ਦਸ ਹਜ਼ਾਰ ਹੀ ਖਾਣਾ ਹੈਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਇਹ ਆ ਕਿ ਇਹ ਜਿਹੜਾ ਕੰਮ ਪੰਜਾਬ ਸਰਕਾਰ ਦਾ ਸੀ, ਪੰਜਾਬ ਪੁਲਿਸ ਦਾ ਸੀ, ਉਹ ਆਮ ਲੋਕਾਂ ਨੂੰ ਖੜੇ ਕਰਨਾ ਪੈ ਰਿਹਾ। ਜੇ ਕਿਸੇ ਨੂੰ ਕਿਸੇ ਦੀ ਪ੍ਰੋਬਲਮ, ਕਿਸਾਨਾਂ ਨੂੰ ਧਰਨਾ ਲਾਉਣਾ ਪੈਂਦਾ। ਜੇ ਕੋਈ ਪੰਜਾਬੀ ਦਾ ਮਸਲਾ ਤੇ ਉਹਨੂੰ ਲਾਉਣਾ ਪੈਂਦੇ ਧਰਨੇ, ਪੰਜਾਬੀਅਤ ਤੇ ਪੰਜਾਬੀ ਲੈ ਕੇ ਲੱਖੇ ਸਿਧਾਣੇ ਨੂੰ। ਜੇ ਕੋਈ ਇਮੀਗ੍ਰੇਸ਼ਨ ਵਾਲਾ ਮਸਲਾ ਹੈਗਾ, ਉਹ ਭਾਨਾ ਸਿੱਧੂ ਕਰ ਰਿਹਾ। ਤੇ ਜਿਹੜੀ ਪੰਜਾਬ ਸਰਕਾਰ ਫਿਰ ਅਸੀਂ ਕਿਉਂ ਚੁਣਦੇ ਹੈਗੇ? ਅਸੀਂ ਵਾਰ-ਵਾਰ ਸਰਕਾਰਾਂ ਨੂੰ ਕਿਉਂ ਚੁਣਦੇ ਹੈਗੇ? ਇਹਦਾ ਇਹ ਮਤਲਬ ਨਿਕਲਦਾ ਹੈਗਾ ਕਿ ਸਰਕਾਰਾਂ ਇੱਕ ਵਾਰ ਬਣ ਜਾਂਦੀਆਂ, ਕੋਈ ਕੰਮ ਨਹੀਂ ਕਰਦੀਆਂ ਹੈਗੀਆਂ, ਇੱਕ ਦੂਜੇ ਨੂੰ ਗਾਲਾਂ ਕੱਢ ਲੈਂਦੇ ਚੰਗੀਆਂ, ਪਰਿਵਾਰ ਨੌਲੇਜ ਜਾਂਦੇ ਨੇ, ਰੀਲਾਂ ਬਣ ਜਾਂਦੀਆਂ ਨੇ, ਰੀਲਾਂ ਬਣਾਈਆਂ ਜਾਂਦੀਆਂ ਨੇ, ਝੂਠ ਦਿਨ ਭਰ ਚ ਸੌ ਵਾਰਾਂ ਬੋਲਦੇ ਨੇ, ਹੋਰ ਕੁਝ ਕੰਮ ਨਹੀਂ ਹੁੰਦਾ। ਤੇ ਫਿਰ ਲੋਕੀ ਸਬਕ ਸਿਖਾ ਦਿੰਦੇ ਨੇ ਜਿਵੇਂ ਪਿਛਲਿਆਂ ਨੂੰ ਸਿਖਾਇਆ। ਤੇ ਇਸ ਸਰਕਾਰ ਨੂੰ ਵੀ ਭੁਲੇਖੇ ਆ ਗਏ ਨੇ। ਕਿਉਂ ਨਹੀਂ ਇਸ ਮਸਲੇ ਦੇ ਵਿੱਚ ਇਮੀਗ੍ਰੇਸ਼ਨ ਵਾਲੇ ਤੇ ਸਖਤ ਤੋਂ ਸਖਤ ਕਾਨੂੰਨ, ਲਾਇਸੈਂਸ ਉਹਨੂੰ ਮਿਲਣਾ ਚਾਹੀਦਾ ਕਿ ਜੇ ਤੁਸੀਂ ਯੂਰਪ ਭੇਜਣ ਦੇ ਬੰਦੇ ਪ੍ਰੋਗਰਾਮ ਆਪਣਾ ਕਾਰੋਬਾਰ ਸ਼ੁਰੂ ਕਰਨਾ ਤੇ ਪਹਿਲਾਂ ਦਸ ਕਰੋੜ ਰੁਪਈਆ ਜਮ੍ਹਾਂ ਕਰਾਓ, ਪ੍ਰਾਪਰਟੀ ਕਰਾਓ, ਘਰ ਬਾਰ ਜੇ ਉਹ ਜ਼ਮੀਨ ਜਾਇਦਾਦ ਆ ਉਹ ਜਬ ਕਰਵਾਓ, ਘੱਟੋ ਘੱਟ ਗਿਰਵੀ ਤੇ ਰੱਖੋ ਨਾ, ਜਾਂ ਆਪਾਂ ਕੀ ਜਾਮਣੀ ਹਨਾ, ਕੁਛ ਨਾ ਕੁਛ ਤੇ ਤੁਹਾਨੂੰ ਦੇਣਾ ਪਊਗਾ।
ਜੀ
ਇਸ ਕਰਕੇ ਤਾਂ ਇਹ ਮਸਲੇ ਹੱਲ ਹੋਣੇ, ਨਹੀਂ ਨਹੀਂ ਹੋਣੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਅਸੀਂ ਇਹਨਾਂ ਦੋ ਅਹਿਮ ਮਸਲਿਆਂ ਦੇ ਉੱਤੇ ਚਰਚਾ ਕੀਤੀ ਹੈ। ਇਹਨਾਂ ਦਾ ਅਸਰ ਕੀ ਹੁੰਦਾ, ਇਹਨਾਂ ਦਾ ਪ੍ਰਭਾਵ ਕੀ ਪੈਂਦਾ, ਪੰਜਾਬ ਦੇ ਲੋਕ ਕੀ ਸੋਚਦੇ ਆ, ਇਸ ਦੇ ਬਾਰੇ ਤੁਸੀਂ ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।